ਹੋ ਤੁਹਾਡੇ ਮੱਲੇ ਆਣ ਦੁਬਾਰੇ, ਸਾਡੇ ਬਣਿਓ ਆਪ ਸਹਾਰੇ।
ਤੁਹਾਡੇ ਮੱਲੇ ਆਣ ਦੁਆਰੇ, ਸਾਡੇ ਬਣਿਓ ਆਪ ਸਹਾਰੇ।
ਤੁਹਾਡੇ ਮੱਲੇ ਆਣ ਦੁਬਾਰੇ, ਸਾਡੇ ਬਣਿਓ ਆਪ ਸਹਾਰੇ।
ਤੁਹਾਡੇ ਮੱਲੇ ਆਣ ਦੁਆਰੇ, ਸਾਡੇ ਬਣਿਓ ਆਪ ਸਹਾਰੇ।
ਕਰਿਓ ਕਿਰਪਾ ਬਖਸ਼ਣ ਹਾਰੇ, ਕਰਿਓ ਕਿਰਪਾ ਬਖਸ਼ਣ ਹਾਰੇ, ਅਸਾਂ ਦੇ ਸੀਸ ਝੁਕਾਇਆ ਦੀ।
ਰੱਖਿਓ ਲਾਜ ਮੇਰਾਂ ਦਿਆ ਸਾਈਆਂ, ਦਰ ਤੇ ਚੱਲ ਕੇ ਆਇਆਂ ਦੀ।
ਰੱਖਿਓ ਲਾਜ ਮੇਰਾ ਦੇ ਸਾਈਆਂ, ਦਰ ਤੇ ਚੱਲ ਕੇ ਆਇਆਂ ਦੀ। ਬਣ ਜੇ ਰੂਹ ਚਰਨਾਂ ਦੀ ਦਾਸੀ, ਹੋ ਜਾ ਸਤਿਗੁਰ ਦੂਰ ਉਦਾਸੀ।
ਬਣ ਜੇ ਰੂਹ ਚਰਨਾਂ ਦੀ ਦਾਸੀ, ਹੋ ਜੇ ਸਤਿਗੁਰ ਦੂਰ ਉਦਾਸੀ।
ਬਣ ਜੇ ਰੂਹ ਚਰਨਾਂ ਦੀ ਦਾਸੀ, ਹੋ ਜੇ ਸਤਿਗੁਰ ਦੂਰ ਉਦਾਸੀ।
ਬਣ ਜੇ ਰੂਹ ਚਰਨਾਂ ਦੀ ਦਾਸੀ, ਹੋ ਜੇ ਸਤਿਗੁਰ ਦੂਰ ਉਦਾਸੀ।
ਸਾਡੀ ਕਰਿਓ ਬੰਦ ਖਲਾਸੀ, ਸਾਡੀ ਕਰਿਓ ਬੰਦ ਖਲਾਸੀ, ਹੈ ਚਰਨਾਂ ਨਾਲ ਲਾਇਆ ਦੀ।
ਰੱਖਿਓ ਲਾਜ ਮੇਰਾਂ ਦਿਆ ਸਾਈਆਂ, ਦਰ ਤੇ ਚੱਲ ਕੇ ਆਇਆਂ ਦੀ।
ਰੱਖਿਓ ਲਾਜ ਮੇਰਾ ਦੇ ਸਾਈਆਂ, ਦਰ ਤੇ ਚੱਲ ਕੇ ਆਇਆਂ ਦੀ।
ਖਾਲੀ ਰੂਹ ਬਾਣੀ ਬਣ ਜਾਪੇ, ਜਦ ਨਹੀਂ ਅਰਾਗ ਅਲਾਪੇ।
ਖਾਲੀ ਰੂਹ ਬਾਣੀ ਬਿਨ ਜਾਪੇ, ਜਾਂਦੇ ਨਾਹੀ ਰਾਗ ਅਲਾਪੇ।
ਖਾਲੀ ਰੂਹ ਬਾਣੀ ਬਣ ਜਾਪੇ, ਜਦ ਨਹੀਂ ਅਰਾਗ ਅਲਾਪੇ।
ਖਾਲੀ ਰੂਹ ਬਾਣੀ ਬਿਨ ਜਾਪੇ, ਜਾਂਦੇ ਨਾਹੀ ਰਾਗ ਅਲਾਪੇ।
ਖਲਜੇ ਕਲੀ ਵਾਹਿਗੁਰੂ ਆਪੇ, ਖਲਜੇ ਕਲੀ ਵਾਹਿਗੁਰੂ ਆਪੇ, ਹੈ ਚਿਹਰੇ ਮਰ ਜਾਇਆ ਦੀ।
ਰਖਿਓ ਲਾਜ ਮੇਰਾਂ ਦੇ ਸਾਈਆਂ, ਦਰ ਤੇ ਚੱਲ ਕੇ ਆਇਆਂ ਦੀ। ਰਖਿਓ ਲਾਜ ਮੇਰਾਂ ਦੇ ਸਾਈਆਂ,
ਲਾਜ ਮੇਰਾ ਦੇ ਸਾਈਆਂ, ਦਰ ਤੇ ਚੱਲ ਕੇ ਆਇਆ ਦੀ। ਰਹਿਮਤ ਸਿੱਧੂ ਤੇ ਬਰਸਾਈ, ਰਚਨਾ ਲਖਮਾਣੂ ਤੇ ਗਾਈ।
ਰਹਿਮਤ ਸਿੱਧੂ ਤੇ ਵਰਸਾਈ, ਰਚਨਾ ਲਖਮਾਣੂ ਕੇ ਗਾਈ।
ਰਹਿਮਤ ਸਿੱਧੂ ਤੇ ਬਰਸਾਈ, ਰਚਨਾ ਲਖਮਾਣੂ ਤੇ ਗਾਈ।
ਰਹਿਮਤ ਸਿੱਧੂ ਤੇ ਵਰਸਾਈ, ਰਚਨਾ ਲਖਮਾਣੂ ਕੇ ਗਾਈ।
ਮਿਲ ਜੇ ਬਾਰੇ ਨੂੰ ਵਡਿਆਈ, ਮਿਲ ਜੇ ਬਾਰੇ ਨੂੰ ਵਡਿਆਈ, ਜੀ ਤੇਰੇ ਗੁਣ ਗਾਇਆ ਦੀ।
ਰਖਿਓ ਲਾਜ ਮੇਰਾਂ ਦੇ ਸਾਈਆਂ, ਦਰ ਤੇ ਚੱਲ ਕੇ ਆਇਆਂ ਦੀ।
ਰਖਿਓ ਲਾਜ ਮੇਰਾ ਦੇ ਸਾਈਆਂ, ਦਰ ਤੇ ਚੱਲ ਕੇ ਆਇਆ ਦੀ। ਰਖਿਓ ਲਾਜ ਮੇਰਾ ਦੇ ਸਾਈਆਂ, ਦਰ ਤੇ ਚੱਲ ਕੇ ਆਇਆ ਦੀ। ਹੋ ਹੋ।
ਵਾਹਿਗੁਰੂ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ, ਸ਼ਰਨ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ। ਜੁਗੋ ਜੁਗ ਅਟਲ ਰਹਿਮਤਾਂ ਦੇ ਭੰਡਾਰ, ਗਿਆਨ ਦੇ ਸਾਗਰ, ਸ਼ਬਦ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਕ ਔਰ ਪਵਿੱਤਰ ਹਜ਼ੂਰੀ ਵਿੱਚ ਸੁਭਾਏਮਾਨ ਬਿਰਾਜਮਾਨ ਸਰਬੱਤ ਗੁਰੂ ਕੀਆਂ ਸੰਗਤਾਂ ਧੰਨਤਾ ਦੇ ਯੋਗ ਹੋ। ਅਪਾਰ ਬਖਸ਼ਿਸ਼ ਕੀਤੀ ਹੈ ਆਪਣੇ ਤੇ ਸਤਿਗੁਰਾਂ ਨੇ।
ਆਪਣੇ ਚਰਨਾਂ ਵਿੱਚ ਕਲਯੁਗ ਵਿੱਚ ਕੀਰਤਨ ਪ੍ਰਧਾਨਾ ਗੁਰਮੁਖ ਜਪੀਐ ਲਾਏ ਧਿਆਨ ਦੇ ਮਹਾਵਾਕਾਂ ਅਨੁਸਾਰ ਸਤਿਗੁਰਾਂ ਦੀ ਪਵਿੱਤਰ ਬਾਣੀ ਦੀ ਕਥਾ ਵਿਚਾਰ ਕੀਰਤਨ, ਜਿੱਥੇ ਅਸੀਂ ਕੀਰਤਨ ਸਰਵਣ ਕਰਦੇ ਹਾਂ ਤੇ ਸਮੇਂ-ਸਮੇਂ ਸਿਰ ਗੁਰੂ ਕੇ ਰਾਗੀ ਢਾਡੀ ਕਵੀਸ਼ਰ ਸਾਹਿਬਾਨ, ਉਹਨਾਂ ਕੋਲੋਂ ਗੁਰੂ ਜਸ, ਗੁਰੂ ਇਤਿਹਾਸ, ਸਿੱਖ ਇਤਿਹਾਸ, ਕੌਮੀ ਇਤਿਹਾਸ ਅਸੀਂ ਸਰਵਣ ਕਰਦੇ ਰਹਿੰਦੇ ਹਾਂ। ਆਓ ਇੱਕ ਵਾਰੀ ਪਿਆਰ ਤੇ ਸ਼ਰਧਾ ਨਾਲ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਫਰਜ਼ੰਦ, ਮਾਤਾ ਗੁਜਰੀ ਦੇ ਲਾਲ, ਤੇਗ ਤੇ ਧਨੀ ਅੰਮ੍ਰਿਤ ਕੇ ਦਾਤੇ, ਇਨਕਲਾਬੀ ਗੁਰੂ, ਮਰਦ ਅਗੰਬੜੇ ਜੁਗ ਪਲਟਾਊ ਯੋਧੇ, ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਵੱਲੋਂ ਬਖਸ਼ਿਸ਼ ਕੀਤੀ ਫਤਿਹ ਨਾਲ ਆਪਾਂ ਰਲ ਮਿਲ ਕੇ ਸਾਂਝ ਪਾਈਏ। ਇੱਕ ਕਵੀ ਲਿਖਦਾ ਹੈ, ਉਹ ਕਹਿੰਦਾ, ਮਿਲਣ ਵੇਲੇ ਹਰ ਬੰਦਾ ਇਹ ਪੁੱਛਦਾ ਤੇਰਾ ਮਿੱਤਰਾ ਆਰ ਪਰਿਵਾਰ ਕਿੰਨਾ। ਮਿਲਣ ਵੇਲੇ ਹਰ ਬੰਦਾ ਇਹ ਪੁੱਛਦਾ ਏ ਤੇਰਾ ਮਿੱਤਰਾ ਆਰ ਪਰਿਵਾਰ ਕਿੰਨਾ, ਕਿੰਨੇ ਪੁੱਤਰ ਧੀਆਂ ਤੇ ਕਿੰਨਾ ਨਗਦ ਨਾਮਾ, ਦੇਣ ਲੈਣ ਦਾ ਚੱਲੇ ਵਿਹਾਰ ਕਿੰਨਾ, ਪਰ ਇਹ ਨਹੀਂ ਕੋਈ ਪੁੱਛਦਾ ਯਾਰ ਪੰਛੀ ਤੇਰਾ ਸਤਿਗੁਰਾਂ ਦੇ ਨਾਲ ਪਿਆਰ ਕਿੰਨਾ। ਤੁਸੀਂ ਪਿਆਰ ਵਿੱਚ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀਆਂ ਭਰਦੇ ਹੋ ਤੇ ਆਓ ਸਾਨੂੰ ਕੁਝ ਕਹਿਣ ਦੀ ਆਗਿਆ ਬਖਸ਼ਿਸ਼ ਕਰੋ। ਫਤਿਹ ਨਾਲ ਸਾਰੀਆਂ ਸੰਗਤਾਂ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਤੋਂ ਲੈ ਕੇ ਮੇਰੇ ਹਜ਼ੂਰ ਪਾਤਸ਼ਾਹ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਇਤਿਹਾਸ ਉਹ ਸੰਗਤਾਂ ਨਾਲ ਸਾਂਝਾ ਕਰ ਰਹੇ ਹਾਂ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਕੇ ਸਿੱਖਾਂ ਨੂੰ ਗੱਤਕੇ ਦੇ ਜੌਹਰ, ਭੁਲੱਥਾ, ਨਗਾਰੇ ਤੇ ਚੋਟਾਂ ਲਾਉਣੀਆਂ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਉਸ ਇਲਾਕੇ ਵਿੱਚ ਵਿਚਰ ਰਹੇ ਸੀ। ਇਧਰ ਦਿੱਲੀ ਦੇ ਦਰਬਾਰ ਵਿੱਚੋਂ ਔਰੰਗਜ਼ੇਬ ਬਾਦਸ਼ਾਹ ਦਾ ਥਾਪੜਾ ਲੈ ਕੇ ਇੱਕ ਪਾਸੇ ਬਾਦਸ਼ਾਹ ਹੈ ਤੇ ਇੱਕ ਪਾਸੇ ਦੁਨੀਆ ਦਾ ਪਾਤਸ਼ਾਹ ਹਜ਼ੂਰ ਪਾਤਸ਼ਾਹ, ਜਿਹਦੇ ਕੋਈ ਦਰ ਤੇ ਆਉਂਦਾ ਹੈ, ਜੇ ਖਾਲੀ ਝੋਲੀ ਲੈ ਕੇ ਆਉਂਦਾ ਤੇ ਝੋਲੀਆਂ ਭਰ ਕੇ ਲੈ ਕੇ ਜਾਂਦਾ ਹੈ।
ਹਜ਼ੂਰ ਪਾਤਸ਼ਾਹ ਨੂੰ ਜਿੰਦਾ ਜਾਂ ਮੁਰਦਾ ਫੜਨ ਲਈ ਦਿੱਲੀ ਦਰਬਾਰ ਵਿੱਚੋਂ ਆ ਗਿਆ ਲੈ ਕੇ ਥਾਪੜਾ ਲੈ ਕੇ। ਔਰੰਗਜ਼ੇਬ ਬਾਦਸ਼ਾਹ ਨੇ ਕਿਹਾ, ਸੈਦ ਖਾਂ, ਤੈਨੂੰ ਮੂੰਹੋਂ ਮੰਗੀਆਂ ਫੌਜਾਂ, ਮੂੰਹੋਂ ਮੰਗਿਆ ਇਨਾਮ ਤੈਨੂੰ ਦੇਵਾਂਗਾ ਜੇ ਤੂੰ ਜਿੰਦਾ ਜਾਂ ਮੁਰਦਾ ਜਿਹਦੇ ਪਿਤਾ ਨੂੰ ਦਿੱਲੀ ਦੀ ਧਰਤੀ ਤੇ ਸ਼ਹੀਦ ਕੀਤਾ, ਉਹਨਾਂ ਦੇ ਸਿੱਖਾਂ ਨੂੰ ਆਰਿਆਂ ਨਾਲ ਦਫਾੜ ਕੀਤਾ, ਰੂਈ ਵਿੱਚ ਲਪੇਟ ਕੇ ਸ਼ਹੀਦ ਕੀਤਾ ਤੇ ਦੇਗਾਂ ਵਿੱਚ ਉਬਾਲੇ ਗਏ ਨੇ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਆਪਾਂ ਕਹਿੰਦੇ ਆ, ਉਹ ਇਕੱਲਾ ਤੇਗ ਬਹਾਦਰ ਕਹਿੰਦੇ ਨੇ। ਉਹਦੇ ਪੁੱਤਰ ਨੂੰ ਜਿੰਦਾ ਜਾਂ ਮੁਰਦਾ ਫੜ ਕੇ ਮੇਰੇ ਦਰਬਾਰ ਵਿੱਚ ਪੇਸ਼ ਕਰੇ ਤੇ ਤੈਨੂੰ ਮੂੰਹੋਂ ਮੰਗੇ ਮਾਂ ਇਨਾਮ ਦੇਵਾਂਗਾ। ਕਹਿੰਦੇ ਦਿੱਲੀ ਦੇ ਦਰਬਾਰ ਵਿੱਚੋਂ ਲੈ ਕੇ ਆ ਗਿਆ, ਲੈ ਕੇ ਥਾਪੜਾ, ਲੈ ਕੇ ਫੌਜਾਂ ਸੰਢੌਰੇ ਆ ਗਿਆ। ਸੰਢੌਰੇ ਕੋਲ ਦੀ ਜਦੋਂ ਲੰਘਣ ਲੱਗਿਆ, ਆਪ ਆ ਇਤਿਹਾਸ ਤੋਂ ਤੁਸੀਂ ਜਾਣੂ ਹੋ। ਕਹਿੰਦੇ ਸੰਢੌਰੇ ਪਿੰਡ ਵਿੱਚ ਸੈਦ ਖਾਨ ਦੀ ਇਸ ਪਠਾਨ ਦੀ ਭੈਣ ਰਹਿੰਦੀ ਹੈ ਨਸੀਰਾਂ। ਭੈਣ ਤੇ ਵੀਰ ਦਾ ਬੜਾ ਮੋਹ ਹੁੰਦਾ, ਬੜੀ ਮੁਹੱਬਤ ਹੁੰਦੀ ਹੈ। ਭੈਣ ਨੇ ਪੁੱਛਿਆ, ਵੀਰਾ ਆ ਇੰਨੀਆਂ ਫੌਜਾਂ, ਇੰਨਾ ਅਸਲਾ ਲੈ ਕੇ ਕਿੱਧਰੋਂ ਜਾ ਰਹੇ ਹੈ? ਕਹਿੰਦਾ, ਭੈਣੇ ਤੈਨੂੰ ਨਹੀਂ ਪਤਾ, ਮੈਂ ਦਿੱਲੀ ਦਰਬਾਰ ਵਿੱਚੋਂ ਆ ਗਿਆ ਲੈ ਕੇ। ਸਰਕਾਰ ਦਾ ਬਾਗੀ ਹੈ ਜਿਹਨੂੰ ਸਿੱਖ ਦਸਵਾਂ ਨਾਨਕ ਕਹਿੰਦੇ ਨੇ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਉਹਨੂੰ ਜਿੰਦਾ ਜਾਂ ਮੁਰਦਾ ਫੜ ਕੇ ਦਿੱਲੀ ਦਰਬਾਰ ਵਿੱਚ ਪੇਸ਼ ਕਰਨ ਲਈ ਮੈਂ ਚੜ੍ਹਾਈ ਕਰਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਚੱਲਿਆ। ਕਹਿੰਦੇ ਭੈਣ ਨੇ ਬੜਾ ਸਮਝਾਇਆ। ਇਹ ਭੈਣ ਪੀਰ ਬੁੱਧੂ ਸ਼ਾਹ ਫਕੀਰ ਦੀ ਬੇਗਮ ਹੈ, ਜਿਹਨੇ ਭੰਗਾਣੀ ਦੇ ਯੁੱਧ ਵਿੱਚ ਆਪਣੇ ਪੁੱਤਰ ਸ਼ਹੀਦ ਕਰਵਾਏ, ਆਪਣੇ ਭਰਾ ਸ਼ਹੀਦ ਕਰਵਾਏ, ਆਪਣੇ ਮੁਰੀਦ ਸ਼ਹੀਦ ਕਰਵਾਏ। ਇਹ ਪੀਰ ਬੁੱਧੂ ਸ਼ਾਹ ਫਕੀਰ ਦੀ ਧਰਮ ਸੁਪਤਨੀ ਹੈ, ਬੇਗਮ ਹੈ। ਕਹਿੰਦੇ ਐਡੇ ਵੱਡੀ ਇਲਾਕੇ ਵਿੱਚ ਪੀਰ ਬੁੱਧੂ ਸ਼ਾਹ ਫਕੀਰ ਦੀ ਪੀਰ ਬੁੱਧੂ ਸ਼ਾਹ ਫਕੀਰ ਉਸ ਇਲਾਕੇ ਦਾ ਜਾਣਿਆ ਪਹਿਚਾਣਿਆ ਪੀਰ ਹੈ, ਪਰ ਅੱਜ ਇੰਨੇ ਪਰਿਵਾਰ ਵਿੱਚੋਂ ਸਿਰਫ ਤੇ ਸਿਰਫ ਪੀਰ ਬੁੱਧੂ ਸ਼ਾਹ ਫਕੀਰ ਦੀ ਬੇਗਮ ਰਹਿ ਗਈ ਤੇ ਬਾਕੀ ਸਰਕਾਰ ਨੇ ਸ਼ਹੀਦ ਕਰ ਦਿੱਤੇ। ਤੇ ਕਹਿੰਦੇ ਵੀਰ ਨੂੰ ਭੈਣ ਨੇ ਬੜਾ ਸਮਝਾਇਆ, ਵੀਰਾ ਜੇ ਤੂੰ ਕੁਝ ਮੰਗਣਾ ਗੁਰੂ ਦੇ ਨਾਨਕ ਦੇ ਦਰਬਾਰ ਵਿੱਚੋਂ ਤਾਂ ਮੱਥਾ ਟੇਕ ਕੇ ਤੈਨੂੰ ਸਭ ਕੁਝ ਮਿਲ ਜਾਵੇਗਾ, ਪਰ ਗੁਰੂ ਕਲਗੀਧਰ ਪਾਤਸ਼ਾਹ ਉਹ ਤਾਂ ਪੀਰਾਂ ਦਾ ਪੀਰ ਹੈ, ਉਹ ਤਾਂ ਦੁਨੀਆ ਨੂੰ मैं हूं परम पुरख को दासा, देखने आयो जगत तमाशा। वो भक्तों के लिए पनाह लेकर आया, वो भक्ति की आला दुआ लेकर आया, वो जनता के दिल में दर्द लेकर आया, वो जालिम के लिए किजा लेके आया। झुक जाओ अदब से दुनिया वालों लोगों, खुदा का संदेशा खुदा लेकर आया।